ਗੱਲ ਇਹ ਆ, ਅਸੀਂ ਤੇ ਨਹੀਂ ਉਹ ਅੱਡ ਹੋਣ ਦੇਣੇ। ਜਿੰਨਾ ਚਿਰ ਅਸੀਂ ਜੀਨੇ ਆ, ਓਨਾ ਚਿਰ ਤੇ ਦੋ ਚੁੱਲ੍ਹੇ ਬਣ ਨਹੀਂ ਦੇਣੇ, ਇੱਕੋ ਹੀ ਚੁੱਲ੍ਹੇ ਅਹ, ਬਲੂਗੀ ਅੱਗ।
ਇਹ ਕਿੱਦਾਂ ਹੋਊ ਭਾਜੀ ਗੱਲ? ਚੁੱਲ੍ਹੇ ਬਣਨਗੇ ਤੇ ਦੋ ਹੀ ਬਣਨਗੇ ਤੇ ਮੈਂ ਬਣਾ ਕੇ ਵੀ ਜਾਊਂਗੀ ਤੇ ਦੋਵਾਂ ਚੁੱਲ੍ਹੇ 'ਚ ਰੋਟੀਆਂ ਪੱਕਣਗੀਆਂ, ਇਹਦੀਆਂ ਆਪਣੀਆਂ ਪੱਕਣਗੀਆਂ, ਤੁਹਾਡੀਆਂ ਆਪਣੀਆਂ ਪੱਕਣਗੀਆਂ।
ਨਾਲੇ ਜਿਹੜੀਆਂ ਤੁਸੀਂ ਗੱਲਾਂ ਕਰਨ ਡਈਆਂ ਵਾ ਨਾ ਵੀ ਇਹਦੀ ਮਾਂ ਦੇ ਪਵਾੜੇ, ਇਹਦੀ ਮਾਂ ਆ ਕੇ ਅੱਗ ਲਾ ਗਈ ਆ, ਮੈਂ ਤੇਰੇ ਵਾਂਗੂ ਜ਼ਮੀਨ ਨਹੀਂ ਵੰਡ ਕੇ ਲਿਆਈ ਆਪਣੇ ਭਰਾ ਕੋ। ਉਹ ਤੇ ਮੇਰੇ ਸਾਹਾਂ 'ਚ ਸਾਹ ਲੈਂਦੇ ਆ, ਅੱਧੀ ਜ਼ਬਾਨ ਨਾਲ ਫੋਨ ਕਰਾਂ ਦੌੜੇ ਆਉਂਦੇ ਆ, ਤੇ ਤੈਨੂੰ ਕੋਈ ਆਸ ਤੇ ਨਹੀਂ ਨਾ ਕਿਸੇ ਦੇ ਆਉਣ ਦੀ। ਉਹਨਾਂ ਨੇ ਤੇ ਤੇਰਾ ਰੱਸਾ ਹੀ ਲਾਤਾ ਵੀ ਜਾ ਜਿੱਥੇ ਮਰਜ਼ੀ ਤੁਰੀ ਫਿਰ।
ਨੀ ਭੈਣਾ, ਆ ਜੋੜੇ ਤੇਰੇ ਗਾੜੀ ਹੱਥ, ਮੈਨੂੰ ਬਖਸ਼ ਦੇ। ਡੈਡੀ, ਜੋ ਇਹਨੂੰ ਦੇਣਾ ਨਾ ਘਰ ਦੇ ਵਿੱਚੋਂ ਦੇ ਦੋ। ਫੇਰ ਇਹਨੇ ਕਹਿਣਾ ਵਾ ਮੰਮੀ ਡੈਡੀ ਨੂੰ ਇਹਨੇ ਸਿਖਾਇਆ ਵਾ, ਇਹਨੇ ਤੇ ਮੇਰਾ ਨਾਂ ਲਾ ਦੇਣਾ ਵਾ। ਮੈਂ ਤੇ ਅੱਗੇ ਉਹ ਗੱਲ ਆਪਣੇ ਲੇਖਾਂ ਨੂੰ ਲਾਉ- ਰੋਨੀ ਆ ਵੀ ਮੇਰੇ ਨਾਲ ਬਣ ਕੀ ਗਿਆ ਵਾ, ਮੈਨੂੰ ਤੇ ਉਹੋ ਹੀ ਨਹੀਂ ਭੁੱਲਣ ਡਈਆਂ।
ਮੰਮੀ, ਉਹਨਾਂ ਦੀਆਂ ਨਜ਼ਰਾਂ ਵਿੱਚ ਤੇ ਇਹੋ ਹੀ ਆ ਵੀ ਉਹੋ ਹੀ ਸਾਰਾ ਕੰਮ ਲਈ ਫਿਰਦੇ, ਦੋਵੇਂ ਜੀ ਚੰਗੇ ਬਣੇ ਆ ਤੇ ਸਾਨੂੰ ਮਾੜੇ ਬਣਾਇਆ ਵਾ।
ਚੱਲ ਤੂੰ ਛੱਡ ਇਹਨਾਂ ਗੱਲਾਂ ਨੂੰ, ਮੈਂ ਪੁੱਛਦੀ ਆ ਨਾ ਇਹ ਕਿੱਦਾਂ ਦੋ ਹਿੱਸੇ ਦੇਣਗੇ? ਇਹ ਬ- ਜ਼ਿਆਦਾ ਹੀ ਸਿਰ ਤੇ ਚੜ੍ਹਦੇ ਆ, ਮੈਂ ਲਾਉਣਾ ਵੀ ਜਾਣਦੀ ਇਹਨਾਂ ਨੂੰ।